ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Matt Te Parda video ਬਾਰੇ, ਜਿਵੇਂ ਕਿ ਕੰਵਲ ਭਾਜੀ ਦਾ ਬਿਨਾਂ ਵਜ੍ਹਾ ਤੋਂ ਹੀ ਨਾਂ ਲੱਗ ਗਿਆ, ਭਾਵੇਂ ਉਹਨਾਂ ਨੇ ਕੋਈ ਵੀ ਗਲਤੀ ਨਹੀਂ ਕੀਤੀ, ਕਿਉਂਕਿ ਜਦ ਪੁਲਿਸ ਵਾਲਿਆਂ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਵਿੱਕੀ ਦਾ ਘਰ ਕਿਹੜਾ ਹੈ ਤੇ ਉਹ ਪੁੱਛ ਕੇ ਵਿੱਕੀ ਦੇ ਘਰ ਤੱਕ ਪਹੁੰਚ ਜਾਂਦੇ ਨੇ, ਕਿਉਂਕਿ ਅਮਨ ਸਾਰਾ ਸੱਚ ਜਾ ਕੇ ਉੱਥੇ ਦੱਸ ਦਿੰਦਾ ਹੈ। ਉਸਨੂੰ ਪਤਾ ਕਿ ਹੁਣ ਮੇਰੇ ਸਿਰ 'ਤੇ ਪਈ ਆ ਤੇ ਵਿੱਕੀ ਨੇ ਮੈਨੂੰ ਫਸਾ ਦਿੱਤਾ ਹੈ, ਕਿਉਂਕਿ ਅਮਨ ਨੇ ਇਹ ਕੰਮ ਸਾਰਾ ਕੁਛ ਵਿੱਕੀ ਦੇ ਕਹਿਣ ਅਨੁਸਾਰ ਹੀ ਕੀਤਾ ਹੁੰਦਾ ਸੀ। ਅਮਨ ਆਪਣੇ ਪਿਓ ਨੂੰ ਬਚਾਉਣ ਦੀ ਖਾਤਰ ਪਹੁੰਚ ਜਾਂਦਾ ਆ ਥਾਣੇ ਤੇ ਉਸਨੂੰ ਪਤਾ ਹੈ ਕਿ ਜੇਕਰ ਮੈਂ ਨਾ ਗਿਆ ਤੇ ਉਹਨਾਂ ਨੇ ਮੇਰੇ ਪਿਓ ਦਾ ਹੀ ਬਿਨਾਂ ਵਜ੍ਹਾ ਤੋਂ ਕੁਟਾਪਾ ਚਾੜ੍ਹ ਦੇਣਾ। ਇਸ ਕਰਕੇ ਉਹ ਸਾਰਾ ਕੁਛ ਥਾਣੇ ਜਾ ਕੇ ਸੱਚ ਦੱਸ ਦਿੰਦਾ ਹੈ। ਸੋ ਜਦ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਵਿੱਕੀ ਦਾ ਘਰ ਕਿੱਥੇ ਆ ਤੇ ਜਦੋਂ ਵਿੱਕੀ ਦੇ ਘਰ ਪਹੁੰਚਦੇ ਆ ਤੇ ਉੱਥੇ ਜਾ ਕੇ ਵਿੱਕੀ ਦੀ ਮੰਮੀ ਤਾਂ ਪੈਰਾਂ 'ਤੇ ਪਾਣੀ ਵੀ ਨਹੀਂ ਪੈਣ ਦਿੰਦੀ। ਤੇ ਫਿਰ ਜਦ ਪੁਲਿਸ ਵਾਲੇ ਪੁੱਛਦੇ ਆ ਕਿ ਤੁਹਾਡੇ ਘਰ ਵਿੱਚ ਫੈਮਿਲੀ ਦੇ ਹੋਰ ਕਿੰਨੇ ਮੈਂਬਰ ਨੇ, ਤੇ ਜਦ ਉਹ ਵਿੱਕੀ ਦੀ ਮੰਮੀ ਦੱਸਦੀ ਆ ਕਿ ਮੇਰੇ ਦੋ ਪੁੱਤ ਤੇ ਦੋ ਨੂੰਹਾਂ ਨੇ, ਤੇ ਫਿਰ ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੇ ਘਰੋਂ ਕਿਸੇ ਬੰਦੇ ਨੂੰ ਖੜਾਂਗੇ ਫਿਰ ਹੀ ਵਿੱਕੀ ਉੱਥੇ ਪੇਸ਼ ਹੋਵੇਗਾ। ਤੇ ਉਹ ਇਹ ਕਹਿੰਦੇ ਕਿ ਤੁਹਾਡਾ ਵੱਡਾ ਮੁੰਡਾ ਕਿੱਥੇ ਆ? ਤੇ ਇਹ ਜਦ ਪਤਾ ਉਹ ਸੰਦੀਪ ਕਹਿੰਦੀ ਆ ਕਿ ਉਹ ਤਾਂ ਬਾਹਰ ਚਲਾ ਗਿਆ ਏ, ਤੇ ਉਹ ਕਹਿੰਦੇ ਕਿ ਉਹ ਵੀ ਇਹੀ ਕੰਮ ਹੀ ਕਰਦਾ ਹੋਣਾ ਲੁੱਟਾਂ ਖੋਹਾਂ ਦਾ। ਸੰਦੀਪ ਕਾਫੀ ਤਰਲੇ ਕਰਨ ਲੱਗ ਪੈਂਦੀ ਆ ਕਿ ਮੇਰਾ ਘਰ ਵਾਲਾ ਬਿਲਕੁਲ ਵੀ ਇੱਦਾਂ ਦਾ ਨਹੀਂ ਹੈਗਾ, ਉਹ ਤਾਂ ਬਹੁਤ ਜ਼ਿਆਦਾ ਭੋਲਾ ਹੈ। ਸੋ ਜੇਕਰ ਤੁਸੀਂ ਖੜਨਾ ਹੈ ਤਾਂ ਵਿੱਕੀ ਦੀ ਮਾਂ ਨੂੰ ਲੈ ਜਾਓ, ਕਿਉਂਕਿ ਜਾਂ ਚੋਰ ਨੂੰ ਖੜੋ ਜਾਂ ਚੋਰ ਦੀ ਮਾਂ ਨੂੰ। ਸੰਦੀਪ ਇੱਥੇ ਇਹ ਗੱਲ ਕਹਿਣ ਲੱਗ ਪੈਂਦੀ ਆ। ਪੁਲਿਸ ਵਾਲਿਆਂ ਦੇ ਜਾਣ ਤੋਂ ਬਾਅਦ ਸੰਦੀਪ ਤੇ ਉਸਦੀ ਸੱਸ ਦਾ ਬਹੁਤ ਜ਼ਿਆਦਾ ਕਲੇਸ਼ ਹੋ ਜਾਂਦਾ ਹੈ। ਸੰਦੀਪ ਤਾਂ ਇਹ ਵੀ ਕਹਿ ਦਿੰਦੀ ਹੈ ਕਿ ਮੈਂ ਆਪਣਾ ਮੁੰਡਾ ਲੈ ਕੇ ਪੇਕੇ ਚਲ ਜਾਂਦੀ ਹਾਂ, ਮੈਂ ਬਿਨਾਂ ਵਜ੍ਹਾ ਤੋਂ ਹੀ ਛਿੱਤਰ ਨਹੀਂ ਖਾਣੇ। ਸੋ ਪ੍ਰੀਤ ਨੂੰ ਹੁਣ ਆਪਣੀ ਹੀ ਟੈਨਸ਼ਨ ਪਈ ਹੈ, ਕਿਉਂਕਿ ਪ੍ਰੀਤ ਵੀ ਹੁਣ ਕਰ ਕੁਝ ਨਹੀਂ ਸਕਦੀ। ਬੇਸ਼ੱਕ ਹੁਣ ਜਿਹੜੀ ਉਸਨੇ ਗਲਤੀ ਕੀਤੀ ਹੈ ਪਛਤਾਵਾ ਵੀ ਹੋ ਰਿਹਾ ਹੈ, ਪਰ ਹੁਣ ਉਹ ਸੋਚ ਰਹੀ ਹੈ ਕਿ ਜੇਕਰ ਵਿੱਕੀ ਵੀ ਹੁਣ ਫੜਿਆ ਗਿਆ ਤਾਂ ਮੈਂ ਕੀ ਕਰਾਂਗੀ, ਕਿਉਂਕਿ ਸੱਸ ਵੀ ਉਸਦੀ ਹਮੇਸ਼ਾ ਉਸਨੂੰ ਤਾਨੇ ਮਿਹਣੇ ਮਾਰਦੀ ਹੀ ਰਹਿੰਦੀ ਆ। ਪਰ ਜਿਹੜਾ ਵਿੱਕੀ ਨੇ ਕੰਮ ਕੀਤਾ ਉਸ ਕਰਕੇ ਹੁਣ ਵਿੱਕੀ ਦਾ ਬਚਣਾ ਮੁਮਕਿਨ ਨਹੀਂ, ਨਾਮੁਮਕਿਨ ਹੈ, ਕਿਉਂਕਿ ਹੁਣ ਉਸਨੂੰ ਜੇਲ੍ਹ ਵਿੱਚ ਤਾਂ ਉਹਨਾਂ ਨੇ ਖੜਨਾ ਹੀ ਆ। ਬੇਸ਼ੱਕ ਉਹਨਾਂ ਨੇ ਚੋਰੀ ਕੀਤੀ, ਪਰ ਜਿਹੜੀ ਇੱਕ ਮੁੰਡੇ ਦੇ ਗੋਲੀ ਲੱਗੀ ਉਸ ਕਰਕੇ ਉਹਨਾਂ ਦੇ ਉੱਤੇ ਕੇਸ ਵੱਡਾ ਹੀ ਬਣੇਗਾ। ਅਮਨ ਨੇ ਚਾਹੇ ਉਹ ਗੋਲੀ ਨਹੀਂ ਚਲਾਈ ਤੇ ਪਰ ਵਿੱਕੀ ਨੇ ਵੀ ਉਹ ਗੋਲੀ ਜਾਣਬੁੱਝ ਕੇ ਨਹੀਂ ਚਲਾਈ ਹੁੰਦੀ, ਉਹ ਤਾਂ ਆਪਣੇ ਆਪ ਹੀ ਚੱਲ ਜਾਂਦੀ ਆ ਜਦੋਂ ਇੱਕ ਦੂਜੇ ਨਾਲੋਂ ਹੱਥਾਂ ਖੋਹੀ ਕਰ ਰਹੇ ਹੁੰਦੇ ਆ। ਇਸੇ ਕਰਕੇ ਜਦ ਚੋਰ ਚੋਰੀ ਲਈ ਆਉਂਦੇ ਆ ਤੇ ਹਰ ਕੋਈ ਆਪਣੇ ਬਚਾਅ ਕਰਨ ਲਈ ਥੋੜ੍ਹੇ ਬਹੁਤੇ ਹੱਥ ਪੈਰ ਤਾਂ ਮਾਰਦੇ ਆ, ਪਰ ਚੋਰ ਉਸੇ ਵੇਲੇ ਕੁਛ ਨਾ ਕੁਛ ਕਰਕੇ ਗਾਂਹ ਜਾਂਦੇ ਆ। ਸੋ ਇਹਨਾਂ ਵਾਰਦਾਤਾਂ ਤੋਂ ਬਚਣ ਲਈ ਹੀ ਇਹ ਵੀਡੀਓ ਬਣਾਈ ਗਈ ਹੈ ਤੇ ਇਸ ਵੀਡੀਓ ਵਿੱਚ ਇਹੀ ਸਿੱਖਿਆ ਦਿੱਤੀ ਜਾ ਰਹੀ ਹੈ ਕਿ ਕਿਵੇਂ ਅੱਜ ਕੱਲ੍ਹ ਲੋਕ ਚੋਰੀਆਂ ਕਰ ਰਹੇ ਆ ਤੇ ਉਹਨਾਂ ਤੋਂ ਬਚਣਾ ਚਾਹੀਦਾ ਹੈ। ਤੇ ਇੱਕ ਇਹ ਵੀ ਸਿੱਖਿਆ ਦਿੱਤੀ ਗਈ ਹੈ ਕਿ ਕੁੜੀਆਂ ਨੂੰ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਕੇ ਭੱਜਣਾ ਨਹੀਂ ਚਾਹੀਦਾ ਘਰੋਂ, ਕਿਉਂਕਿ ਜੇਕਰ ਇਹੋ ਜਿਹੇ ਕੰਮ ਕਰਦੇ ਆ ਤੇ ਫਿਰ ਉਹਨਾਂ ਦੇ ਨਾਲ ਖਲੋਣ ਵਾਲਾ ਵੀ ਕੋਈ ਨਹੀਂ ਹੁੰਦਾ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।